ਸੱਜਣਾਂ ਨੇ ਦਿੱਤੇ ਫੱਟ ਚੋਲੇ। ਹਾਏ, ਤੋਂ ਨਹੀਂ ਸੀ ਉਮੀਦਾਂ, ਪਰ ਉਹ ਆਪਣਿਆਂ ਨੇ ਫੱਟੀਆਂ ਲਏ ਜੋ ਬੇਗਾਨਿਆਂ ਤੋਂ ਸੀ ਉਮੀਦਾਂ। ਲੈ ਬਈ, ਲਾਈਵ ਚੱਲ ਪਿਆ ਹਰਜਿੰਦਰ ਸਿੰਘ ਬਰਾੜ ਸਾਹਿਬ। ਓ ਬਰਾੜ ਸਾਹਿਬ, ਤੁਹਾਡਾ ਅੱਜ ਦਾ ਕੀ ਵਿਚਾਰ ਹੈ ਅੱਜ ਦੇ? ਸਾਂਝੇ ਕਰੋ ਵੀਰੇ ਸਾਡੇ ਨਾਲ, ਵੀਰ ਬਣ ਕੇ ਅੱਜ ਦੇ ਵਿਚਾਰ ਸਾਂਝੇ ਕਰੋ ਸਾਡੇ ਨਾਲ। ਤੁਸੀਂ ਇਹ ਦਰਖਤ ਲਾਉਣ ਬਾਰੇ ਜੋ ਮੁਹਿੰਮ ਚਲਾਈ ਆ, ਉਹ ਕਿਵੇਂ ਆ? ਤੁਸੀਂ ਕਿਹਾ ਸੀ ਵੀ ਅਸੀਂ 200 ਬੂਟਾ ਲਾਉਣਾ, ਉਹਦੀ ਤਿਆਰੀ ਕਦੋਂ ਕਰਨੀ ਆ ਕਿ ਮੀਂਹ ਤੋਂ ਬਾਅਦ? ਕਿੰਨੇ ਰੁੱਖ ਲਗਾ ਰਹੇ ਹੋ?
500 ਰਹਿ ਗਿਆ।
ਲਓ ਜੀ, ਬਰਾੜ ਸਾਹਿਬ ਤੇ ਅਸੀਂ 500 ਬੂਟੇ ਲਾ ਰਹੇ ਆ। ਜੇ ਉਹਨਾਂ ਦੇ ਵਿੱਚੋਂ 100 ਬੂਟਾ ਵੀ ਸਹੀ ਸਲਾਮਤ ਰਹਿ ਗਿਆ ਤਾਂ ਸਾਡੇ ਲਈ ਬਹੁਤ ਹੀ ਪ੍ਰਾਪਤੀ ਆ ਇਹ। ਸਾਡੀ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਆ, ਵੱਧ ਤੋਂ ਵੱਧ ਰੁੱਖ ਲਗਾਓ। ਜੇ ਤੁਸੀਂ ਪੰਜਾਬ ਦੀ ਜਿਹੜਾ ਵਾਤਾਵਰਨ 'ਚ ਸੁਧਾਰ ਚਾਹੁੰਦੇ ਆ, ਜੇ ਤੁਸੀਂ ਵੱਧ ਤੋਂ ਵੱਧ ਮੀਂਹ ਪਾਉਣੇ ਚਾਹੁੰਦੇ ਆ, ਖੁਸ਼ਹਾਲੀ ਹਰਿਆਲੀ ਚਾਹੁੰਦੇ ਆ, ਤਾਂ ਬਰਾੜ ਸਾਹਿਬ ਆਪਾਂ ਨੂੰ ਵੱਧ ਤੋਂ ਵੱਧ ਰੁੱਖ ਲਗਾਉਣੇ ਚਾਹੀਦੇ ਆ, ਹਨਾ?
Yeah, bro, yeah.
ਹਾਂ।
ਮੈਂ ਤਾਂ ਯੂਕੇ ਤੋਂ ਆਇਆ, ਸਾਡੇ ਤਾਂ ਉੱਥੇ ਯੂਕੇ ਵਾਧੂ ਦਰਖਤ ਲੱਗੇ ਆ।
ਨਹੀਂ, ਤੁਹਾਡੇ ਕਿਵੇਂ ਬਰਾੜ ਸਾਹਿਬ, ਬੋਲੋ।
ਪਰ ਮੈਂ ਤਾਂ ਯੂਕੇ ਤੋਂ ਆਇਆ।
ਤਾਂ ਨਹੀਂ, ਯੂਕਾ, ਤੁਹਾਡਾ ਯੂਕੇ ਕਦੋਂ ਦਾ ਹੋ ਗਿਆ? ਗਏ ਤਾਂ ਪੰਜਾਬ ਤੋਂ, ਜੰਮੇ ਪੰਜਾਬ 'ਚ ਆ, ਹੁਣ ਤੁਸੀਂ ਕਹਿੰਦੇ ਆ ਵੀ ਸਾਡਾ ਯੂਕਾ, ਸਾਡਾ ਯੂਕਾ।
ਮੈਂ ਜਦੋਂ ਸੁਪਨੇ 'ਚ ਜਾਇਆ ਵਾ ਨਾ, ਫਿਰ ਉਹ ਮੈਂ ਉੱਧਰ ਦਾ ਸਿਟੀਜ਼ਨ ਹੋ ਗਿਆ।
ਨਹੀਂ ਬਰਾੜ ਸਾਹਿਬ, ਸੁਪਨੇ 'ਚ ਤਾਂ ਤੁਸੀਂ ਕਈ ਮੁਲਕ ਘੁੰਮ ਜਾਂਦੇ ਹੋਵੋਗੇ। ਦੇਖੋ ਜੀ, ਦੋ ਤਿੰਨ ਮੁੱਦੇ ਆ। ਇੱਕ ਦਰਖਤਾਂ ਦਾ ਮੁੱਦਾ ਹੋ ਗਿਆ ਵੀਰੇ, ਇੱਕ ਜਿਹੜੀਆਂ ਯਾਰ ਤੁਸੀਂ ਵੱਟਾਂ ਸੜਕ ਦੇ ਨਾਲੋਂ ਘੜਦੇ ਆ ਨਾ ਯਾਰ, ਦੋ ਸਾਧਨ ਆ ਜਾਣ ਨਾ ਲਿੰਕ ਰੋਡਾਂ ਤੇ, ਪਿੰਡਾਂ ਵਾਲੇ ਰੋਡਾਂ ਤੇ ਯਾਰ, ਸਾਧਨ ਟਪਾਉਣੇ ਔਖੇ ਹੋ ਜਾਂਦੇ ਆ। ਇੰਨੀ ਪੈਲੀ ਨਾਲ ਨਹੀਂ ਬੰਦਾ ਰੱਜਦਾ ਯਾਰ, ਕੋਈ ਅੱਧਾ ਗਿੱਠ ਉਹ ਵੱਢ ਕੇ ਸੜਕ ਤੇ ਯਾਰ ਕੀ ਤੁਸੀਂ ਸਾਬਤ ਕਰਨਾ ਚਾਹੁੰਦੇ ਆ ਵੀ ਤੁਸੀਂ ਬਹੁਤ ਵੱਡੇ ਅਮੀਰ ਆ? ਓਏ ਕੰਜਰੋ, ਬਹੁਤ ਹੀ ਗਰੀਬ ਮਹਿਸੂਸ ਕਰਾਉਂਦੇ ਆਪਦੇ ਆਪ ਨੂੰ ਜਦੋਂ ਤੁਸੀਂ ਵੱਟਾਂ ਛਾਂਗ ਲੈਂਦੇ ਆ, ਸੜਕ ਵੱਢ ਕੇ ਵਿੱਚ ਵਾਹੀ ਜਾਂਦੇ ਆ ਯਾਰ। ਬਾਈ ਯਾਰ, ਕਿਆ ਬਾਤਾਂ ਯਾਰ, ਕੀ ਖੁਸ਼ਹਾਲੀ ਲਿਆਓਗੇ ਤੁਸੀਂ ਵੀਰੇ? ਐਕਸੀਡੈਂਟ ਦੇ ਵੱਡੇ ਕਾਰਨ ਇਹ ਬਣਦੇ ਆ ਜੋ ਸੜਕਾਂ ਭੀੜੀਆਂ। ਐਵੇਂ ਨਹੀਂ ਉਹ ਨਾਲ ਜਿਹੜਾ ਕੱਚਾ ਰਸਤਾ ਛੱਡਿਆ ਨਾ ਸੜਕ ਦੇ ਵਿਚਾਲੋਂ, ਜਿਹੜੀ ਕੋਈ ਕਰਮਾ ਮਾਰ ਕੇ ਉਹ ਡੇਢ ਕਰਮਾ, ਮੈਨੂੰ ਨਹੀਂ ਪਤਾ ਡੇਢ ਆ ਕਿ ਹਾਂ ਢਾਈ ਕਰਮਾ ਮਾਰਦੇ ਹੁੰਦੇ ਆ, ਉਹ ਜਿਹੜਾ ਤਾਂ ਛੱਡਿਆ ਵੀ ਜੇ ਕਿ ਮੰਨ ਲਓ ਕਿਸੇ ਨੂੰ ਰਸਤਾ ਦੇਣਾ ਪੈ ਜੇ, ਉਹ ਕੱਚੇ ਚੀਜ਼ ਖੜ੍ਹ ਜਾਂਦੀ ਹੈ ਦੂਜੀ। ਕੋਈ ਰੁੱਖ ਲੱਗ ਜਾਂਦਾ, ਦਰਖਤ ਲੱਗ ਜਾਂਦਾ, ਛਾਂ ਬਣ ਜਾਂਦੀ ਸੜਕ ਤੇ। ਆਪਾਂ ਭਰਾਵਾ ਯਾਰ ਜਮਾਂ ਹੀ ਕੰਮ ਚੱਕੇ ਪਏ ਆ, ਆਪਾਂ ਤਾਂ ਵਿੱਚ ਵਾਹ ਲਈ ਉਹ। ਗੌਰਮੈਂਟ ਦਾ ਕੀ ਕਸੂਰ ਹੈ ਇਹਦੇ ਵਿੱਚ?
ਵੀਰੇ, ਗੱਲਾਂ ਤੱਤੀਆਂ, ਜਿਹਨੂੰ ਚੁੱਭਦੀਆਂ ਜ਼ਰੂਰ ਚੁੱਭਣ, ਆਪਾਂ ਨੂੰ ਚੀਜ਼ ਨਾਲ ਕੋਈ ਨਹੀਂ ਗਾ, ਪਰ ਆਪਾਂ ਕਰਾਂਗੇ। ਠੀਕ ਹੈ ਨਾ ਵੀਰੇ? ਇੱਕ ਯਾਰ ਮੁੱਦਾ ਹੋਰ ਆ, ਆਹ ਝਾੜ ਬਾਰੇ ਯਾਰ। ਯਾਰ ਇੰਨੀ ਫੁਕਰੀ ਮਾਰਨ ਦਾ ਕੀ ਫਾਇਦਾ ਯਾਰ? ਝਾੜ ਤਾਂ ਜਿੰਨਾ ਝੜਿਆ ਬਾਈ ਤੁਹਾਡੀ ਜੇਬ 'ਚ, ਉਹਦੇ ਅਕਾਊਂਟਡ ਜਿਹੜੇ ਉਹੀ ਪੈਸੇ ਆਉਣੇ ਆ, ਕੋਈ ਵੱਧ ਪੈਸੇ ਨਹੀਂ ਕਿ ਆੜ੍ਹਤੀ ਨੇ ਦੇ ਦੇਣੇ। ਐਵੇਂ ਫੜਾਂ ਮਾਰੀ ਜਾਣੀਆਂ, ਮੇਰਾ ਤਾਂ ਜੀ 100 ਮਣ ਝੜਿਆ, 110 ਮਣ ਝੜਿਆ, 90 ਮਣ। ਯਾਰ ਜਿੰਨਾ ਜਾਇਜ਼ ਦੱਸਿਆ ਕਰੋ ਵੀਰੇ। ਕਣਕ ਹੋਈ, ਝੋਨਾ ਹੋਇਆ ਜਾਂ ਕੋਈ ਵੀ ਚੀਜ਼ ਆ, ਇਹ ਫੁਕਰੀਆਂ ਮਾਰਨ ਨਾਲ ਥੋੜ੍ਹਾ ਹੀ ਆ ਕੋਈ ਮਤਲਬ ਪੈਸਾ ਵੱਧ ਜਾਂਦਾ, ਕੋਈ ਅਰਨਿੰਗ ਵੱਧ ਜਾਂਦੀ ਆ। ਤੀਜਾ ਬਾਈ ਜੀ, ਆਹ ਜਿਹੜਾ ਕੁੜੀ ਜੰਮਣ ਤੋਂ ਡਰਦੇ ਆ, ਕਹਿ ਦਿੰਦੇ ਆ ਕੁੜੀਆਂ ਹੋ ਗਈਆਂ ਫਲਾਨਾ। ਮੈਂ ਬਹੁਤੇ ਇਹੋ ਜਿਹੇ ਬੰਦੇ ਵੇਖੇ ਆ ਜਿਨ੍ਹਾਂ ਦੇ ਕੁੜੀਆਂ ਕੁੜੀਆਂ, ਪਰ ਉਹ ਬੰਦੇ ਤਰੱਕੀ ਦੇ ਵਿੱਚ ਆ। ਮੁੰਡੇ ਤਾਂ ਫਿਰ ਵੀ ਨਲਾਇਕ ਨਿਕਲ ਜਾਂਦੇ ਆ ਵਿੱਚੋਂ, ਸਾਰੇ ਨਹੀਂ, ਵਿੱਚੋਂ, ਪਰ ਕੁੜੀ ਤਾਂ ਹਮੇਸ਼ਾ ਹੀ ਲਾਇਕ ਰਹੂਗੀ, ਨਲਾਇਕ ਨਹੀਂ ਰਹਿੰਦੀ, ਕਿਉਂਕਿ ਉਹ ਪੜ੍ਹ ਲਿਖ ਕੇ ਕਾਮਯਾਬੀ ਜਿਹੜੀ ਉਹ ਪ੍ਰਾਪਤ ਕਰਦੀਆਂ। ਪਰ ਯਾਰ ਇਹ ਵੀ ਨਾ ਅੱਜ ਮੰਨ ਲਓ ਇੱਥੇ ਹੀ ਬਹੁਤ ਨੌਕਰੀਆਂ, ਇੱਕ ਆਹ ਮੁੱਦਾ ਚੱਲ ਪਿਆ ਵੀ ਆਈਲੈਟਸ ਕਰਾਓ ਤੇ ਬਾਹਰ ਭੇਜੋ ਯਾਰ। ਕੀ ਬਾਈ ਯਾਰ, ਆਪਦੇ ਘਰ ਦੇ ਜੀਆਂ ਦੇ ਵਿੱਚ ਹੀ ਵਿਛੋੜਾ ਆ। ਰੱਬ ਨੇ 60-70 ਸਾਲ, ਵੱਧ ਤੋਂ ਵੱਧ 80 ਸਾਲ ਉਮਰ ਦਿੱਤੀ ਆ ਸਾਰਿਆਂ ਨੂੰ। ਉਹ ਇਹਨਾਂ 80 ਸਾਲਾਂ 'ਚ ਯਾਰ ਵਿਛੜੇ ਰਹੇ, ਕੋਈ ਕੈਨੇਡਾ ਹੋ ਗਿਆ, ਕੋਈ ਕਿਤੇ ਹੋ ਗਿਆ ਬਾਈ ਯਾਰ, ਆਪਦੇ ਪਰਿਵਾਰ ਹੀ ਵਿਛੜੇ ਹੋਏ ਆ। ਫਿਰ ਜਦੋਂ ਉੱਥੇ ਜਾ ਵੜੇ, ਜਿਹੜੇ ਸਾਰੇ ਵੀ ਜਾ ਵੜੇ, ਉਹ ਵੀ ਮਿਲਦੇ ਨਹੀਂ ਆਪਸ ਵਿੱਚ। ਕੋਈ ਰਾਤ ਨੂੰ ਆਉਂਦਾ ਘਰੇ, ਕੋਈ ਦਿਨੇ ਆਉਂਦਾ। ਕੰਮ ਤੋਂ ਬਿਨਾਂ ਬਈ ਕਿਤੇ ਵੀ ਨਹੀਂ ਕੁਛ ਬਣਦਾ। ਇੱਧਰ ਐ ਇੱਜ਼ਤ ਛੱਡ ਕੇ, ਐ ਸਰਦਾਰੀ ਛੱਡ ਕੇ, ਜਾਇਦਾਦ ਛੱਡ ਕੇ ਉੱਥੇ ਜਾ ਕੇ ਦਿਹਾੜੀਆਂ ਕਰਨੀਆਂ ਯਾਰ, ਕੁਛ ਵੀ ਕਰਨਾ, ਅਕਸਰ ਕੰਮ ਤਾਂ ਰੋਜ਼ ਹੀ ਕਰਨਾ ਪੈਣਾ ਨਾ। ਐਂ ਤਾਂ ਨਹੀਂ ਜਿਵੇਂ ਇੱਥੇ ਫਰਲੋ ਮਾਰ ਲਈਆਂ, ਘੁੰਮਦੇ ਫਿਰਦੇ ਆ ਫਲਾਨਾ ਧਿਉਂਕਾ। ਨਾ ਵੀਰੇ, ਇਹ ਸੋਚਣ ਵਾਲੀਆਂ ਗੱਲਾਂ, ਇਹ ਡੂੰਘਾਈ ਤੱਕ ਦੀਆਂ ਗੱਲਾਂ। ਇੱਥੇ ਤਾਂ ਬਈ ਹੌਲੀ ਹੌਲੀ ਭਈਆਂ ਦਾ ਰਾਜ ਆ ਜਾਣਾ। ਇੱਜ਼ਤਾਂ ਸਰਦਾਰੀਆਂ ਆਪਾਂ ਗਵਾਈ ਜਾਂਦੇ ਆ, ਇਹ ਆਪਣੇ ਹੱਥ 'ਚ ਆ। ਇਹ ਕਹਿ ਦਿੰਦਾ ਨਾ ਵੀ ਇਹ ਬੰਦੇ ਦੀ ਜ਼ਬਾਨ ਆ, ਇਹ ਰਾਜ ਦਵਾ ਵੀ ਸਕਦੀ ਹੈ ਤੇ ਰਾਜ ਬੰਦੇ ਤੋਂ ਖੋਹ ਵੀ ਸਕਦੀ ਹੈ। ਉਵੇਂ ਹੀ ਇਹ ਸਰਦਾਰੀ ਰੱਖਣੀ ਆਪਣੇ ਹੱਥ 'ਚ ਆ ਆਪਣੀ। ਜੇ ਐਂ ਮੁੱਛ ਨੂੰ ਵੱਟ ਦੇਣਾ ਨਾ ਵੀਰੇ, ਤਾਂ ਇੱਥੇ ਕਮਾਈਆਂ ਕਰਕੇ ਕੁਛ ਇੱਥੇ ਵੱਖਰਾ ਕਰੋ ਕਿ ਇੱਥੋਂ ਇੰਪੋਰਟ ਹੋਵੇ ਸਾਰਿਆਂ ਨੂੰ, ਇੱਥੋਂ ਜਾਣ ਚੀਜ਼ਾਂ। ਐਸੇ ਕੋਈ ਬਣਾਓ ਮਾਹੌਲ, ਐਸੇ ਕੋਈ ਕਾਰਖਾਨੇ, ਕੋਈ ਸਬਜ਼ੀਆਂ ਜਾਂ ਕੋਈ ਆਪਦਾ ਐਸਾ ਕੰਮ ਚਲਾਓ ਜੋ ਸੈਂਟਰ ਗੌਰਮੈਂਟ ਨੂੰ ਲੋੜ ਪਵੇ ਆਪਣੇ ਪੰਜਾਬ ਤਾਈਂ।
ਜਿਵੇਂ ਆਪਾਂ ਹੁਣ ਫਸਲ ਕਣਕ ਝੋਨਾ ਜੇਹੜੀ ਉਹ ਜਾਂਦੀ ਆ ਨਾ ਬਾਹਰ, ਉਹ ਆਪਾਂ ਨੂੰ ਇਹਦੇ ਜੀਵਤ ਰੱਖਣ ਲਈ, ਆਪਣਾ ਵਜੂਦ ਰੱਖਣ ਲਈ ਬਹੁਤ ਵੱਡੀ ਆ। ਉਹਦੀ ਲੋੜ ਆ ਸੈਂਟਰ ਨੂੰ। ਜੇ ਇਹਨਾਂ ਚੀਜ਼ਾਂ ਦੀ ਲੋੜ ਨਾ ਹੋਵੇ, ਅੱਜ ਨੂੰ ਪੰਜਾਬ ਦਾ ਇੱਕ ਪਾਸਾ ਕਰਿਆ ਹੁੰਦਾ। ਫਿਰ ਜੇ ਕੋਈ ਬੰਦਾ ਉੱਠ ਕੇ ਪੰਜਾਬ ਦੀ ਗੱਲ ਕਰਦਾ, ਆਪਾਂ ਉਹਦਾ ਸਾਥ ਨਹੀਂ ਦਿੰਦੇ। ਸਭ ਤੋਂ ਵੱਡੀ ਕਮਜ਼ੋਰੀ ਆਪਣੀ ਇਹ ਆ। ਆਪਾਂ ਕੀ ਕਹਿੰਦੇ ਆ, ਉਹ ਫਲਾਨਾ ਫੁਕਰਾ, ਓਏ ਫਲਾਨਾ ਐਂ ਕਹਿੰਦਾ, ਫਲਾਨਾ ਫੁਕਰਾ। ਯਾਰ ਜਦੋਂ ਆਪਾਂ ਆਪ ਨਹੀਂ ਕੁਝ ਕਰਨਾ ਯਾਰ, ਕਿਸੇ ਨੂੰ ਕਰ ਲੈਣ ਦਈਏ ਯਾਰ। ਵਾਧੂ ਦੀਆਂ ਦੁਸ਼ਮਣੀਆਂ ਪਾਉਣ ਦਾ ਬਈ ਕੀ ਫਾਇਦਾ? ਲੈ ਜਾਓ ਬੇਟਾ, ਲੈ ਜਾਓ, ਗਲਾਸ ਲੈ ਜਾਓ। ਗਲਾਸ ਤਾਂ ਬੇਟਾ ਮੈਂ ਉੱਥੇ ਪੀ ਕੇ ਆਇਆ ਚਾਹ ਆਪਣੇ ਸਾਹਮਣੇ। ਹਾਂ, ਹਾਂ ਬੇਟਾ। ਇੱਕ ਯਾਰ ਸ਼ਰੀਕੇਬਾਜ਼ੀ ਕਦੋਂ ਛੱਡੀ ਜਾਊਗੀ? ਪਰਿਵਾਰਾਂ 'ਚ ਇੱਕ ਖੂਨ ਹੁੰਦਾ ਯਾਰ ਚਾਚੇ ਤਾਇਆਂ ਦਾ। ਯਾਰ ਉਹ ਮੇਨ ਮੁੱਦਾ ਤਾਂ ਅੱਡ ਹੋਣ ਦਾ ਹੀ ਆ, ਅੱਡ ਹੋ ਗਏ। ਫਿਰ ਬਈ ਯਾਰ ਕੋਈ ਵੱਟਾਂ ਵੱਢੀ ਜਾਂਦਾ, ਕੋਈ ਕਿਸੇ ਤਰ੍ਹਾਂ ਧਾਗੇ ਤਵੀਤ ਕਰਾਈ ਜਾਂਦਾ ਕੋਈ। ਯਾਰ ਸ਼ਰੀਕੇਬਾਜ਼ੀ ਯਾਰ ਖਤਮ ਕਿਵੇਂ ਹੋਊਗੀ ਯਾਰ? ਇਹੋ ਜਿਹੀ ਕਿਹੜੀ ਦਵਾਈ ਆ ਜਿਹੜੀ ਇਹ ਦਿੱਤੀ ਜਾਵੇ, ਸ਼ਰੀਕੇਬਾਜ਼ੀ ਖਤਮ ਹੋ ਜੇ? ਯਾਰ ਬੰਦਾ ਸੋਚਦਾ ਹੀ ਨਹੀਂਗਾ ਵੀ ਬੰਦੇ ਮੇਰੇ ਆਪਦੇ ਆ, ਆਪਦਾ ਖੂਨ ਆ। ਯਾਰ ਆਪਦਾ ਖੂਨ ਭਾਵੇਂ ਇੱਕ ਟਾਈਮ ਦਬਿਆ ਪਿਆ ਵੀ ਹੋਵੇ, ਉਹਨੂੰ ਮੋਢਾ ਲਾ ਕੇ ਉਠਾਈ ਦਾ ਹੁੰਦਾ ਵੀ ਹਾਂ ਵੀ ਭਰਾ, ਭੈਣ, ਪੁੱਤ, ਚਾਚਾ, ਤਾਇਆ, ਯਾਰ ਅਸੀਂ ਇੱਕ ਟਾਈਮ ਸਰਦੇ ਵਰਦੇ ਆਂ, ਚੱਲ ਤੇਰੀ ਮਦਦ ਕਰਦੇ ਆਂ, ਸਾਡੇ ਬਰੋਬਰ ਚੱਲ, ਲੋਕ ਕਹਿਣਗੇ ਫਲਾਨੇ ਆ। ਹੁਣ ਲੋਕ ਮੰਨ ਲਓ ਯਾਰ ਇੱਕ ਇਕੱਲੇ ਦੀ ਇੱਜ਼ਤ ਕਰਦੇ ਤੇ ਉਹਦੇ ਭਰਾ ਦੀ ਉਹਦੇ ਸਾਹਮਣੇ ਬੇਇੱਜ਼ਤੀ ਹੋਈ ਜਾਵੇ ਯਾਰ, ਉਹ ਇੱਜ਼ਤ ਥੋੜ੍ਹਾ ਹੀ ਆ ਬੰਦੇ ਦੀ। ਭਰਾ ਭਰਾ ਨੂੰ ਨਹੀਂ ਯਾਰ ਉੱਥੇ ਉਹ ਜਿਹੜਾ ਤਾਂਹ ਉੱਠਣ ਦਿੰਦਾ ਯਾਰ, ਉਹ ਦੂਜੇ ਨੇ ਕੀ ਉੱਠਣ ਦੇਣਾ ਵੀਰੇ? ਬਈ ਹੱਥ ਜੋੜ ਕੇ ਬੇਨਤੀ ਆ, ਸ਼ਰੀਕੇਬਾਜ਼ੀ ਵੀਰੇ ਖਤਮ ਕਰੋ ਯਾਰ। ਪੰਜਾਬ ਦੇ ਘੱਟੋ ਘੱਟ ਪੰਜਾਬੀ ਤੇ ਕੰਮ ਕਰਨ। ਚਲੋ ਹੋਰ ਲੋਕਾਂ ਨੂੰ ਤਾਂ ਆਪਾਂ ਸਲਾਹ ਐਡੇ ਇੰਨੇ ਜੋਗੇ ਹੈ ਨਹੀਂ ਆਪਾਂ ਦੇ ਦਈਏ। ਤੇ ਆਪਦਾ ਖੂਨ ਹੁੰਦੇ ਆ, ਇੱਕੋ ਦਾਦੇ ਦੇ ਪੋਤੇ, ਇੱਕੋ ਮੰਨ ਲਓ ਪਿਓ ਦੀ ਔਲਾਦ ਯਾਰ, ਪੀੜ੍ਹੀ ਦਰ ਪੀੜ੍ਹੀ ਉਹ ਖੂਨ ਹੀ ਉਹ ਚੱਲੀ ਆਉਂਦਾ ਯਾਰ। ਉਹ ਸ਼ਰੀਕੇਬਾਜ਼ੀ ਮੁੜ ਕੇ ਕਰਦੇ ਆ ਯਾਰ। ਲੈ ਅਗਲਾ ਕੱਲੇ ਕੱਲੇ ਹੋ ਜਾਂਦੇ, ਅਗਲਾ ਮੁੜ ਕੇ ਤਕਾਉਂਦਾ ਬਾਹਰਲਾ ਬਈ ਯਾਰ ਜੇ ਇਕੱਠੇ ਰਹੋ ਤਾਂ ਨਾ ਤਾਂ ਕੋਈ ਉਹਦੇ ਵਾਂਗੂ ਬਾਰ ਦੇ ਅੰਦਰ ਪੈਰ ਨਹੀਂ ਧਰਦਾ ਅਗਲਾ, ਉਹੋ ਜਿਹਾ ਬੰਦਾ ਗੇਟ ਦੇ ਅੰਦਰ ਪੈਰ ਨਹੀਂ ਧਰਦਾ ਉਹੋ ਜਿਹਾ ਬੰਦਾ ਯਾਰ। ਅਗਲਾ ਕਹਿੰਦਾ ਯਾਰ ਇਹ ਇੰਨੇ ਆ ਯਾਰ, ਫਲਾਨਾ ਯਾਰ, ਇਹ ਇਕੱਠੇ ਹੋ ਕੇ ਤਾਂ ਐਂ ਕਰ ਦੇਣਗੇ, ਜਿਉਂ ਕਰ ਦੇਣਗੇ। ਇੱਥੇ ਵੱਟਾਂ ਘੜਦੇ ਫਿਰਦੇ ਆ, ਇੱਥੇ ਧਾਗੇ ਤਵੀਤ ਕਰਾਉਂਦੇ ਫਿਰਦੇ ਆ ਮਾਰਨ ਲਈ। ਲੈ ਵੀ ਦਾ ਧਾਗੇ ਤਵੀਤਾਂ ਨਾਲ ਬੰਦਾ ਮਰ ਜੇ ਤਾਂ ਬਸ ਸਰ ਗਿਆ ਬਈ। ਇਹ ਤਾਂ ਗੱਲਾਂ ਹੋ ਗਈਆਂ ਬਸ ਯਾਰ। ਯਾਰ ਆਹ ਕੁਛ ਪੰਜਾਬ 'ਚ। ਲੈ ਇੱਕ ਮੈਂ ਵੇਖਿਆ, ਬਾਹਰ ਜਾਣ ਵਾਸਤੇ ਬਾਬਿਆਂ ਕੋਲੇ ਜਾ ਵੜਦੇ, ਬਾਬੇ ਕਹਿੰਦੇ ਆ ਵੀ ਲੱਗ ਗਈਆਂ ਮੋਹਰਾਂ, ਚਲੋ ਜੀ।
ਅੱਜ ਤੱਕ। ਬਾਬੇ ਨਾਨਕ ਦੀ ਰਜ਼ਾ, ਗੁਰੂ ਗ੍ਰੰਥ ਸਾਹਿਬ ਦੀ ਰਜ਼ਾ ਤੋਂ ਬਿਨਾਂ ਕਦੇ ਕੋਈ ਕੰਮ ਨਹੀਂ ਸਿਰੇ ਚੜ੍ਹਦਾ। ਜੇ ਤੁਸੀਂ ਕਹਦੇ ਹੋ ਨਾ ਵੀ ਅਸੀਂ ਕਿਸੇ ਤਵੀਤਾਂ ਵਾਲੇ ਬਾਬੇ ਕੋਲੋਂ ਤਵੀਤ ਲੈ ਕੇ ਆਹ ਕੰਮ ਕਰ ਗਏ ਨਾ, ਉਹ ਤੁਹਾਡਾ ਵਹਿਮ ਆ। ਸੱਚੇ ਪਾਤਸ਼ਾਹ ਕਲਗੀਆਂ ਵਾਲੇ ਵਾਹਿਗੁਰੂ ਨੀਲੀ ਛੱਤ ਵਾਲੇ ਦੀ ਜਿਹੜੀ ਨਿਗਾਹ ਸਿੱਧੀ ਆ ਤਾਂ ਸਿੱਧੀ ਆ। ਬਾਕੀ ਮਿਹਨਤ, ਮਿਹਨਤ ਤੁਸੀਂ ਜਿੰਨੀ ਵੀ ਕਰ ਲਓ, ਮਿਹਨਤ ਦਾ ਫਲ ਮਿਲਣਾ ਹੀ ਮਿਲਣਾ। ਜੇ ਮਿਹਨਤ ਹੀ ਨਹੀਂ ਕਰਨੀ ਤਾਂ ਫਲ ਕਿੱਥੋਂ ਭਾਲਦੇ ਆ ਬਾਈ ਜੀ? ਫੇਰ ਨਹੀਂ ਮੰਨ ਲਓ ਕਿ ਹੁੰਦਾ। ਹਾਂ, ਜੇ ਮਿਹਨਤ ਕਰਦਾ ਨਹੀਂ ਫਲ ਮਿਲਦਾ, ਇਹ ਕਦੇ ਹੋ ਹੀ ਨਹੀਂ ਸਕਦਾ। ਇਹ ਪੱਕੀ ਗਰੰਟੀ ਆ। ਜੇ ਬੰਦਾ ਮਿਹਨਤ ਕਰਦਾ, ਉਹ ਕਿਤੇ ਨਾ ਕਿਤੇ ਤਰੱਕੀ ਦੇ ਰਾਹਾਂ ਵੱਲ ਹੀ ਜਾਂਦਾ। ਉਹ ਪੌੜੀ ਦਰ ਪੌੜੀ, ਉਹ ਜੇ ਕਿਤੇ ਮੰਨ ਲਓ ਕੋਈ ਘਾਟਾ ਨੁਕਸਾਨ ਵੀ ਹੁੰਦਾ ਮਿਹਨਤ ਕਰਦੇ ਤਾਂ ਉਹ ਵੀ ਇੱਕ ਸਿੱਖਿਆ, ਇੱਕ ਸੁਝਾਅ ਹੁੰਦਾ ਬੰਦੇ ਨੂੰ। ਉਹ ਬੰਦੇ ਨੂੰ ਸਿਖਾਉਣ ਵਾਸਤੇ ਹੁਣ ਘਾਟਾ ਪੈਂਦਾ ਵੀ ਬੰਦਾ ਧਿਆਨ ਨਾਲ ਕੰਮ ਕਰੇ, ਵੀ ਬੰਦਾ ਇੱਥੇ ਕਦੇ ਆਹ ਗਲਤੀ ਫੇਰ ਨਾ ਆ ਜੇ। ਜ਼ਿੰਦਗੀ ਦੇ ਪਹਿਲੇ ਪੜਾਵਾਂ 'ਚ ਜਿਹੜੀਆਂ ਗਲਤੀਆਂ ਆ ਜਾਣ ਨਾ, ਉਹ ਸੁਧਾਰ ਲੈਣੀਆਂ ਚਾਹੀਦੀਆਂ। ਜ਼ਿੰਦਗੀ ਦੇ ਅਖੀਰਲੇ ਪੜਾਵਾਂ ਦੇ ਵਿੱਚ ਬੰਦਾ ਔਖਾ ਨਹੀਂ ਹੁੰਦਾ। ਕਈ ਸਾਰੀ ਸਾਰੀ ਉਮਰ ਨਹੀਂ ਆਪਦੀਆਂ ਗਲਤੀਆਂ ਤੋਂ ਸਿੱਖਿਆ ਲੈਂਦੇ, ਇਹੋ ਜਿਹੇ ਬੰਦੇ ਵੀ ਹੈਗੇ ਆ। ਚਲੋ ਬਾਈ ਜੀ, ਗੱਲਾਂ ਬਹੁਤ ਹੋ ਗਈਆਂ, ਆਪਾਂ ਫਿਰ ਲਾਈਵ ਹੋਵਾਂਗੇ ਵੀਰੇ। ਇਹ ਜਿਹੜੀਆਂ ਮੇਰੇ ਚੈਨਲ ਨੂੰ ਬਾਈ ਸਬਸਕ੍ਰਾਈਬ ਕਰ ਦਿਓ ਯਾਰ, ਮਿਹਨਤ ਵਾਲੀ ਗੱਲ ਆ ਬਈ। Balkaran Sandhu 6237 ਆ, ਤੁਹਾਡੇ ਅੱਗੇ ਫਿਰ ਵੀ ਭਖਵੇਂ ਮੁੱਦੇ ਲੈ ਕੇ ਹਾਜ਼ਰ ਹੋਵਾਂਗੇ। ਵੀਰ ਮੇਰੋ, ਕਮੈਂਟ ਕਰੋ, ਆਪਦੀ ਰਾਏ ਰੱਖੋ, ਗਲਤ ਕਮੈਂਟ ਕਰਨ ਦੀ ਕਿਸੇ ਨੂੰ ਲੋੜ ਨਹੀਂ ਬਾਈ। ਕੀ ਹੋਊਗਾ, ਅਸੀਂ ਕਿਸੇ ਨਾਲ ਲੜਨਾ ਨਹੀਂ, ਝਗੜਨਾ ਨਹੀਂ, ਅਸੀਂ ਉਹਦਾ ਕਮੈਂਟ ਹਾਈਡ ਕਰ ਦਾਂਗੇ, ਉਹਦਾ ਕਮੈਂਟ ਨਾ ਕਿਸੇ ਨੂੰ ਪਤਾ ਲੱਗੂ, ਨਾ ਦਿਸੂਗਾ। ਪਰ ਜਿੱਥੋਂ ਤੱਕ ਮੈਨੂੰ ਲੱਗਦਾ ਵੀ ਆਪਾਂ ਗੱਲ ਕੋਈ ਬਾਈ ਗਲਤ ਨਾ ਹੀ ਕਰੀਏ ਤੇ ਨਾ ਹੀ ਕਰਾਂਗੇ। ਜੇ ਕਿਸੇ ਨੂੰ ਚੰਗਾ ਲੱਗਿਆ ਬਾਈ, ਕਮੈਂਟ ਕਰਕੇ ਦੱਸਿਓ, ਠੀਕ ਆ। ਜੇ ਮਾੜਾ ਲੱਗਿਆ ਤਾਂ ਬਾਈ ਅਸੀਂ ਮਾਫੀ ਮੰਗਦੇ ਹਾਂ, ਕਮੈਂਟ ਕਰਨ ਦੀ ਲੋੜ ਨਹੀਂ ਵੀਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।